ਸਤਿ ਸ਼੍ਰੀ ਅਕਾਲ, the unmute ਦੇਖ ਰਹੇ ਹੋ ਤੁਸੀਂ ਤੇ ਮੈਂ ਆ ਰਵੀ ਸੰਗਰਾਹੁਰ। Punjab ਦੇ ਵਿੱਚ ਹਾਲਾਤ ਖਰਾਬ ਹੈ। ਬਹੁਤ ਥਾਵਾਂ ਤੇ sutlej ਦੇ ਕੰਢੇ, ਬਿਆਸ ਦੇ ਕੰਢੇ ਕਈ ਖੁਰ ਗਏ, ਕਈ ਟੁੱਟ ਗਏ ਔਰ ਪਾਣੀ ਜਿਹੜਾ ਏ ਉਹ ਲੋਕਾਂ ਲਈ ਆਫਤ ਬਣਿਆ ਹੋਇਆ। ਮੈਂ ਇਸ ਵੇਲੇ Ropar ਦੇ ਉਸ ਹੈੱਡ ਵਰਕਸ ਦੇ ਉੱਪਰ ਖੜਾ ਹੋਇਆ ਜਿੱਥੋਂ ਪਾਣੀ ਰਿਲੀਜ਼ ਹੁੰਦਾ ਹੈ sutlej ਦਾ, ਔਰ ਬੀਤੇ ਕੱਲ ਇੱਕ ਵੀਡੀਓ ਵੀ ਵਾਇਰਲ ਹੁੰਦੀ ਹੈ ਜਿਸ ਵਿੱਚ ਇਸ ਤਰੀਕੇ ਨਾਲ ਦਿਖਾਇਆ ਗਿਆ ਕਿ ਪਾਣੀ ਬਹੁਤ ਜ਼ਿਆਦਾ, ਖਤਰਾ ਬਹੁਤ ਵਧਿਆ ਹੋਇਆ, ਔਰ ਅਸੀਂ ਤੁਹਾਨੂੰ ਉਸ ਦਾ ਫੈਕਟ ਚੈੱਕ ਦਿਖਾਉਣ ਦੇ ਲਈ ਇੱਥੇ ਪਹੁੰਚੇ ਹਾਂ ਕਿ ਤੁਸੀਂ ਇਹ ਦੇਖੋ ਕਿ ਜਿਹੜਾ ਇੱਥੋਂ ਪਾਣੀ ਛੱਡਿਆ ਹੋਇਆ, ਬੇਸ਼ੱਕ ਆਮ ਦੇ ਨਾਲੋਂ ਇੱਥੋਂ ਪਾਣੀ ਰਿਲੀਜ਼ ਜਿਹੜਾ ਏ ਉਹ ਵੱਧ ਕੀਤਾ ਹੋਇਆ, ਪਰ ਉਹਦੀ ਵੀ ਇੱਕ ਵਜ੍ਹਾ ਹੈ ਕਿ ਪਿੱਛੋਂ ਪਾਣੀ ਜੇਕਰ ਬਹੁਤ ਜ਼ਿਆਦਾ ਭਰ ਕੇ ਆਉਂਦਾ ਹਿਮਾਚਲ ਵਾਲੀ ਸਾਈਡ ਤੋਂ, ਤਾਂ ਇੱਥੋਂ ਹੈੱਡ ਦੇ ਦੂਜੇ ਪਾਸੇ ਜਿਹੜਾ ਹੈ ਉਹ ਖਾਲੀ ਹੋਇਆ ਹੋਣਾ ਚਾਹੀਦਾ। ਜਾਣੀ ਜੇਕਰ ਇੰਨਾ ਪਾਣੀ ਰਿਲੀਜ਼ ਹੁੰਦਾ ਤਾਂ ਇਸ ਦੇ ਨਾਲ ਅਮੂਮਨ ਹੜ੍ਹਾਂ ਵਰਗੀ ਸਥਿਤੀ ਜਿਹੜੀ ਹੈ ਉਹ ਨਹੀਂ ਬਣਦੀ। ਤੁਸੀਂ ਦੇਖੋ ਕਿ ਗੁਰੂ ਘਰ ਦੇ ਕੋਲੋਂ ਤਸਵੀਰ ਇੱਕ ਵਾਇਰਲ ਹੁੰਦੀ ਹੈ ਕਿ ਬਹੁਤ ਜ਼ਿਆਦਾ ਪਾਣੀ ਹੈ, ਪਾਣੀ ਨੇ ਜਿਹੜੀ ਆ ਉਹ ਤਬਾਹੀ ਮਚਾਤੀ, ਪਰ ਜੇਕਰ ਅਸੀਂ ਜ਼ੂਮ ਕਰਕੇ ਤੁਹਾਨੂੰ ਇੱਥੋਂ ਦਿਖਾਈਏ ਤਾਂ ਬਿਲਕੁਲ ਸਾਡਾ ਕੈਮਰਾ ਵੀ ਕੁਝ ਇਸੇ ਤਰ੍ਹਾਂ ਦੇ ਨਾਲ ਹੀ ਦਰਸਾਏਗਾ ਕਿ ਪਾਣੀ ਬਹੁਤ ਜ਼ਿਆਦਾ ਹੈ ਔਰ ਇਸ ਪਾਣੀ ਦੇ ਨਾਲ ਬਹੁਤ ਜ਼ਿਆਦਾ ਤਬਾਹੀ ਹੋ ਸਕਦੀ ਆ, ਪਰ ਅਜਿਹਾ ਜੇਕਰ ਅਸੀਂ ਓਵਰਆਲ ਦੇਖੀਏ ਤਾਂ ਅਜਿਹਾ ਨਹੀਂ ਹੈਗਾ। ਸਾਡੇ ਨਾਲ ਇੱਥੋਂ ਦੇ ਕੁਝ ਲੋਕਲਸ ਵੀ ਹੈਗੇ ਨੇ, ਅਸੀਂ ਉਹਨਾਂ ਤੋਂ ਸਮਝਣ ਦੀ ਵੀ ਕੋਸ਼ਿਸ਼ ਕਰਾਂਗੇ ਕਿ ਆਮ ਤੌਰ ਤੇ ਇੱਥੋਂ ਦੇ ਕਿੱਦਾਂ ਦੇ ਹਾਲਾਤ ਹੁੰਦੇ ਆ। ਵੀਰ ਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਗੌਰਵ ਰਾਣਾ ਜੀ।
ਗੌਰਵ ਜੀ, ਆਮ ਤੌਰ ਤੇ ਕਿੱਦਾਂ ਦੇ ਹਾਲਾਤ ਹੁੰਦੇ ਆ? ਬੇਸ਼ੱਕ ਆਮ ਨਾਲੋਂ ਪਾਣੀ ਵੱਧ ਛੱਡਿਆ ਹੋਇਆ, ਪਰ ਕੀ ਇਸ ਨੂੰ ਇਸ ਤਰੀਕੇ ਵੀ ਮੰਨਿਆ ਜਾਣਾ ਚਾਹੀਦਾ ਕਿ ਹੜ੍ਹ ਇਸ ਇਹਨਾਂ ਹਾਲਾਤਾਂ ਦੇ ਵਿੱਚ ਵੀ ਆ ਸਕਦੇ? ਅਮੂਮਨ ਕਿਸ ਤਰ੍ਹਾਂ ਦੇ ਹਾਲਾਤ?
ਨਹੀਂ, ਦੇਖੋ, ਇਸ ਵਕਤ ਬਾਕੀ Punjab ਦਾ ਤਾਂ ਮੈਂ ਕੁਝ ਦੱਸ ਨਹੀਂ ਸਕਦਾ, ਪਰ ਜ਼ਿਲ੍ਹਾ ਰੂਪਨਗਰ ਦੇ ਵਿੱਚ ਕੰਟਰੋਲ ਵਿੱਚ ਸਥਿਤੀ ਹੈ। ਤੇ ਜਿਹੜੀ ਇਸ ਹੈੱਡ ਵਰਕਸ ਦੀ ਗੱਲ ਕਰ ਲਈਏ, ਇਹ ਅੰਗਰੇਜ਼ ਰਾਜ ਵੇਲੇ ਦਾ ਬਣਿਆ ਹੋਇਆ ਹੈ, ਬੜਾ ਮਜ਼ਬੂਤ ਹੈ। ਔਰ ਜਿਹੜਾ ਪਾਣੀ ਰਿਲੀਜ਼ ਦੀ ਹੈ, ਤੁਸੀਂ ਦੇਖੋ ਨਾ, ਇਹਦੇ ਵਿੱਚ ਦੀਵਾਰਾਂ ਬਣੀਆਂ ਹੋਈਆਂ ਹੈ, ਤੁਹਾਨੂੰ ਦਿਖਾਈ ਦਿੰਦੀਆਂ ਹੋਣੀਆਂ ਤਿੰਨ। ਇਹਨਾਂ ਦੀਵਾਰਾਂ ਦੇ ਉੱਪਰ ਉਹ ਪਾਣੀ ਜਦੋਂ ਕ੍ਰੋਸ ਕਰ ਲਵੇ, ਫਿਰ ਅਸੀਂ ਸਮਝਦੇ ਹਾਂ ਕਿ ਬਹੁਤ ਜ਼ਿਆਦਾ ਪਾਣੀ ਜਿਹੜਾ ਹੈ ਜਾ ਰਿਹਾ। ਪਰ ਜਿੰਨੇ ਕਿ ਸਾਡੇ ਕੋਲ ਅੰਕੜੇ, ਕੱਲ੍ਹ ਮੈਂ ਵੀ ਥੋੜ੍ਹਾ ਸੋਸ਼ਲਿਜ਼ਮ ਨਾਲ ਜੁੜੇ ਰਹਿੰਦੇ ਅਸੀਂ, ਤੇ ਕੱਲ੍ਹ ਮੈਂ ਪਤਾ ਕੀਤਾ ਸੀਗਾ, ਉਹ ਦੱਸ ਰਹੇ ਸੀਗੇ ਕਿ ਕਹਿੰਦੇ ਕੱਲ੍ਹ ਸੱਠ ਹਜ਼ਾਰ ਕਿਊਸਿਕ ਦੇ ਕਰੀਬ ਜਿਹੜਾ ਪਾਣੀ ਰਿਲੀਜ਼ ਹੋ ਰਿਹਾ ਸੀਗਾ। ਉਹਨੂੰ ਵੀ ਇਹ ਨਾਰਮਲ ਪ੍ਰੋਸੈਸਿੰਗ ਦੇ ਵਿੱਚ ਮੰਨਦੇ ਆ, ਕਿਉਂਕਿ ਪਝੱਤਰ ਹਜ਼ਾਰ ਤੱਕ ਵੀ ਕਈ ਵਾਰ ਹੋ ਚੁੱਕਿਆ ਹੈ, ਤੇ ਅੱਜ ਘਟ ਕੇ ਉਣੰਜਾ ਹਜ਼ਾਰ ਤੋਂ ਵੀ ਥੱਲੇ ਕਿਊਸਿਕ ਰਿਲੀਜ਼ ਹੋ ਰਿਹਾ। ਉਹ ਵੀਡੀਓ ਚਲੋ
ਕੱਲ ਸੱਠ ਹੋ ਰਿਹਾ ਸੀ, ਅੱਜ ਉਣੰਜਾ ਹੋ
ਉਣੰਜਾ ਹੋ ਰਿਹਾ, ਜੋ ਮੇਰੇ ਕੋਲ ਅੰਕੜੇ ਆਏ ਹੈ। ਤੇ ਕੋਈ ਇੱਥੇ ਜ਼ਿਲ੍ਹਾ ਰੂਪਨਗਰ ਦੇ ਵਿੱਚ ਇਸ ਪਾਣੀ ਨਾਲ ਕੋਈ ਦਿੱਕਤ ਵਾਲੀ ਗੱਲ ਨਹੀਂ। gurudwara tibbi sahib ਪਿੱਛੇ ਸੁਸ਼ੋਭਿਤ ਹੈ ਤੇ ਨੀਚੇ ਆ ਸਲਮ ਏਰੀਆ ਵੀ, ਅਸੀਂ ਉੱਥੇ ਵੀ ਜਾ ਕੇ ਆਏ ਆ ਕਿ ਲੋਕਾਂ ਨੂੰ ਕੋਈ ਦਿੱਕਤ ਨਾ ਆਵੇ, ਉੱਥੇ ਵੀ ਕੋਈ ਦਿੱਕਤ ਵਾਲੀ ਗੱਲ ਨਹੀਂ ਹੈ। ਸੋ ਇਹ ਨਾਰਮਲ ਪ੍ਰੋਸੈਸਿੰਗ ਦਾ ਹਿੱਸਾ ਹੈ। ਇਹਦੇ ਲਈ ਮੈਨੇਜਮੈਂਟ ਕਾਮਯਾਬੀ ਮੈਂ ਕਹਿ ਸਕਦਾ, ਜਿਹੜਾ ਡੀਸੀ ਰੂਪਨਗਰ ਨੇ ਜਾਂ ਹੋਰ ਅਧਿਕਾਰੀ ਨੇ ਇਸ ਵਕਤ, ਉਹਨਾਂ ਨੇ ਜਦੋਂ ਆ ਪਿੱਛੇ ਅਮਿਤੋਜ ਮਾਨ ਜੀ ਅਸੀਂ ਆਵਾਜ਼ ਚੱਕੀ ਸੀਗੀ ਕਿ ਭਾਖੜਾ ਦੋ ਹਜ਼ਾਰ ਤੇਈ ਵਾਲੀ ਸਥਿਤੀ ਨਾ ਦੁਬਾਰਾ ਬਣਾ ਦੇਵੇ, ਬੀਬੀਐਮਬੀ ਪ੍ਰੋਪਰ ਸਿਸਟਮ ਨਾਲ ਪਾਣੀ ਰਿਲੀਜ਼ ਕਰਨਾ ਸ਼ੁਰੂ ਕਰੇ, ਤੇ ਉਸ ਤੋਂ ਬਾਅਦ ਉਹਨਾਂ ਨੇ ਪਾਣੀ ਰਿਲੀਜ਼ ਕਰਨਾ ਸ਼ੁਰੂ ਕੀਤਾ। ਪਰ ਹੋਇਆ ਕੀ, ਇਸ ਵਾਰ ਉੱਪਰੀ ਭਾਗਾਂ 'ਚ ਭਾਰੀ ਵਰਖਾ ਪੈਣ ਦੇ ਨਾਲ ਚਿੰਤਪੁਰਨੀ, ਗਗਰੇਟ, ਊਨਾ, ਅੰਬ, ਇਹ ਸਾਰੇ ਏਰੀਏ ਦਾ ਪਾਣੀ ਬੰਨ੍ਹ ਕੇ ਸਵਾਂ ਨਦੀ ਰਾਹੀਂ ਆ ਕੇ ਫਿਰ ਇੱਥੇ ਇਕੱਠਾ ਹੁੰਦਾ sutlej ਤੇ। ਫਿਰ ਉਹ ਪਾਣੀ ਵੱਧ ਆਇਆ ਤੇ ਉੱਧਰੋਂ ਭਾਖੜੇ ਨੇ ਪਾਣੀ ਦੀ ਮਿਕਦਾਰ ਥੋੜ੍ਹੀ ਘੱਟ ਕਰ ਲਈ ਤੇ ਮਾਲਕ ਤੇ ਅਸੀਂ ਇਹੀ ਅਰਦਾਸਾਂ ਬੇਨਤੀਆਂ ਕਰਦੇ ਵੀ ਸੁੱਖ ਰਹੇ। ਫਿਲਹਾਲ ਰੂਪਨਗਰ ਹੈੱਡ ਵਰਕਸ ਤੇ ਹੇਠਲੇ ਪਾਸੇ ਸਥਿਤੀ ਕੰਟਰੋਲ ਵਿੱਚ ਹੈ।
ਜਦੋਂ ਜਦੋਂ ਥੋੜੀ ਬਾਰਿਸ਼ ਭਾਰੀ ਪੈ ਜਾਂਦੀ ਆ ਤਾਂ ਇਹ ਸੜਕ ਤੇ ਜਦੋਂ ਪਾਣੀ ਖੜ ਜਾਂਦਾ, ਮੇਰਾ ਖਿਆਲ ਆ ਵੀ ਜਿਹੜੇ ਲੋਕ Ropar ਦੇ ਜਾਂ ਆਲੇ ਦੁਆਲੇ ਦੇ ਨਹੀਂ ਹੈਗੇ, ਦੂਰੋਂ ਆਉਂਦੇ ਆ, ਉਹਨਾਂ ਨੂੰ ਲੱਗਦਾ ਕਿ ਹੜ੍ਹਾਂ ਵਰਗਾ ਮਾਹੌਲ ਹੈ, ਪਾਣੀ ਉੱਪਰ ਆ ਗਿਆ।
ਮੈਂ ਤੁਹਾਨੂੰ ਉਹਦੀ ਦੱਸਦਾ ਮਿਸਟਰੀ ਕਿਆ ਹੈ, ਮੇਨ ਉਹਦਾ ਕਾਰਨ ਕੀ ਹੁੰਦਾ ਉੱਪਰ ਆਉਣ ਦਾ। ਇੱਕ ਤਾਂ ਥੋੜ੍ਹੀ ਜਿਹੀ ਇਹਦੇ 'ਤੇ ਸਫਾਈ ਪ੍ਰਬੰਧਾਂ ਦੀ ਲੋੜ ਹੁੰਦੀ ਹੈ, ਸਮੇਂ-ਸਮੇਂ 'ਤੇ ਕਰਦੇ ਵੀ ਰਹਿੰਦੇ ਆ। ਇੱਕ ਸਾਹਮਣੇ ਤੁਸੀਂ ਦੇਖਦੇ ਹੋਣੇ ਐਸ ਐਮ ਐਲ ਯੂਜ਼ ਲਿਖਿਆ ਹੋਇਆ ਹੈ, ਉਹ ਇੱਕ ਕੰਪਨੀ ਹੈ ਜੋ ਮੋਟਰ ਵਹੀਕਲ ਬਣਾਉਂਦੀ ਹੈ, ਉਹਨਾਂ ਦਾ ਇੱਕ ਰਸਤਾ ਹੈ। ਕਹਿਣ ਦਾ ਮਤਲਬ ਉਹ ਜਦੋਂ ਪਾਣੀ, ਉਹ ਰਸਤਾ ਕਾਫੀ ਲੰਬਾ ਹੈ, ਉਹ ਪਹਾੜੀ ਦੇ ਨਾਲੋਂ ਪਾਣੀ ਬੰਨ੍ਹ ਕੇ ਆਉਂਦਾ ਨਾ ਜੀ, ਨਾ ਤਾਂ ਉਹ ਜਿਹੜੀ ਉੱਧਰ ਨੂੰ ਬਿਸਤ ਦੁਆਬ ਨਹਿਰ ਜਾ ਰਹੀ ਉਹ 'ਚ ਪੈਂਦਾ, ਨਾ ਉਹ ਹੈੱਡ 'ਚ ਪੈਂਦਾ, ਉਹ ਰੋਡ ਰੋਡ ਰਾਸਤੇ ਹੋ ਕੇ ਉੱਥੇ ਕੱਟ ਹੈ ਇੱਕ ਨੂਰਪੁਰ ਬੇਦੀ ਦੇ ਪਿੰਡਾਂ ਨੂੰ, ਉਹ ਉਸ ਰੋਡ ਦੇ ਰਾਸਤੇ ਇੱਕ ਛੋਟਾ ਜਿੱਦਾਂ ਕਹਿੰਦੇ ਪਤਨਾਲੇ ਦਾ ਰੂਪ ਧਾਰ ਕੇ ਬੜੇ ਦਾ, ਉਹ ਇਹਦੇ ਉੱਤੇ ਆ ਜਾਂਦਾ ਹੈੱਡ ਤੇ। ਤੇ ਜੇ ਤਾਂ ਖਾਨੇ ਖੁੱਲ੍ਹੇ ਹੋਏ ਫਿਰ ਤਾਂ ਪਾਣੀ ਥੱਲੇ ਚਲਾ ਜਾਂਦਾ, ਨਹੀਂ ਉਨੀ ਦੇਰ ਫਿਰ ਕੋਈ ਸਵੀਮਿੰਗ ਪੂਲ ਕਹਿ ਲੈਂਦਾ ਇਹਨੂੰ, ਕੋਈ ਜਿੱਦਾਂ ਕਹਿੰਦੇ ਆ ਵੀ ਨਹਿਰੀ ਵਿਕਾਸ ਤੇਜ਼ ਹੋ ਗਿਆ, ਉਹ ਆਪਣੀ ਆਪਣੀ ਸਮਰੱਥਾ ਔਰ ਸਮਝ ਦੇ ਮੁਤਾਬਕ ਉਹਨੂੰ ਪੋਸਟ ਕਰ ਦਿੰਦੇ।
ਮਤਲਬ ਜਿਹੜੀ ਵੀਡੀਓ ਵੀ ਵਾਇਰਲ ਹੁੰਦੀ ਹੈ ਇੱਕ ਦੋ ਦਿਨ ਪਹਿਲਾਂ ਦੀ, ਉਹ ਇਸੇ ਤਰੀਕੇ ਦੇ ਨਾਲ ਹੀ ਸੀ।
ਹਾਂਜੀ, ਉਹ ਉਹ ਦੇਖੋ ਚਲੋ ਪਤਾ ਨਹੀਂ ਉਹ ਜਾਂ ਤਾਂ ਉਹਨਾਂ ਕੋਲ ਪ੍ਰੋਪਰ ਸਹੀ ਜਾਣਕਾਰੀ ਨਹੀਂ ਮਿਲੀ। ਉਹ ਜਿਹੜਾ ਉਹ ਐਡੀ ਕੋਈ ਵੱਡੀ ਗੱਲ ਨਹੀਂ, ਕੋਈ ਨੋਰਮਲ ਗੱਲ ਸੀਗੀ, ਉਹਦਾ ਕੋਈ ਐਂਗਲ ਕੀ ਹੋ ਗਿਆ ਜਾਂ ਕੀ ਨਹੀਂ ਹੋਇਆ ਉਹ ਜਾਣਦੇ ਹੋਣਗੇ, ਪਰ ਇਹ ਅੰਡਰ ਕੰਟਰੋਲ ਰੂਪਨਗਰ ਡਿਸਟ੍ਰਿਕਟ ਆ।
ਲੋਕਾਂ 'ਚ ਸਹਿਮ ਜ਼ਰੂਰ ਜਾਂਦਾ ਅਜਿਹੀਆਂ ਚੀਜ਼ਾਂ।
ਥੋੜ੍ਹੀ ਦਿੱਕਤ ਹੋ ਜਾਂਦੀ ਹੈ। ਦੇਖੋ ਇਹ ਪਾਣੀ ਦੇਖਣ ਲਈ ਐਂ ਲੱਗੇਗਾ, ਪਹਿਲਾਂ ਤਾਂ ਆਮ ਬੰਦਾ ਇਹ ਨਹੀਂ ਸਮਝ ਪਾਉਂਦਾ ਵੀ ਕਿੱਥੋਂ ਪਾਣੀ ਕਿੱਧਰ ਜਾ ਰਿਹਾ, ਇਹ ਕਿਹੜਾ ਡੈਮ ਹੈ ਉਹਦੇ ਨਾਲ। ਔਰ ਇਹ ਮੈਂ ਤੁਹਾਨੂੰ ਸਪਸ਼ਟ ਦੱਸ ਦਿੰਦਾ, ਇਹ ਸਾਰਾ ਜਿਹੜਾ ਪਾਣੀ ਹੈ ਨਾ ਜੀ, ਇਹ ਹੇਠਲੇ ਪੰਜਾਬ 'ਚ ਜਾ ਕੇ ਫਿਰੋਜ਼ਪੁਰ ਉਹਨਾਂ ਇਲਾਕਿਆਂ ਦੇ ਵਿੱਚ ਉਦੋਂ ਦਿੱਕਤ ਕਰਦਾ ਜਦੋਂ ਉੱਧਰ ਵਾਲੇ ਡੈਮ ਦਾ ਵੀ ਪਾਣੀ ਆ ਜਾਂਦਾ, ਇਹ ਵੀ ਚਲਾ ਜਾਂਦਾ, ਹਰੀਕੇ ਨੂੰ ਵੀ ਜਾਂਦਾ, ਉਸ ਤੋਂ ਬਾਅਦ ਇਹ ਪਾਕਿਸਤਾਨ, ਇਹ ਅਰਬ ਸਾਗਰ ਤੱਕ ਪਾਣੀ ਜਾਂਦਾ।
ਇਹ ਹਰੀਕੇ ਨੂੰ ਵੀ ਜਾਂਦਾ, ਹਰੀਕੇ ਤੱਕ।
ਇਹਦਾ ਰੂਟ ਬੜਾ ਲੰਬਾ ਹੈ। ਹੇਠਲੇ ਇਲਾਕਿਆਂ ਵਿੱਚ ਦਿੱਕਤ ਆਉਂਦੀ ਹੈ ਜਦੋਂ ਸੱਤਰ ਪਝੱਤਰ ਹਜ਼ਾਰ ਕਿਊਸਿਕ ਜਾਂ ਇੰਨਾ ਪਾਣੀ ਜਾਂ ਇੱਧਰੋਂ ਚਲਾ ਜਾਵੇ, ਫਿਰ ਉਹ ਥੋੜ੍ਹੇ ਜਿੱਦਾਂ ਡੁੱਬਦੇ ਆ ਪੰਜ ਦਸ ਫੁੱਟ, ਉਹ ਵੀ ਤਾਂ ਜਦੋਂ ਦੂਜੇ ਪਾਸਿਓਂ ਵੀ ਪਾਣੀ ਆ ਜਾਵੇ, ਨਹੀਂ ਇਹ ਇਕੱਲਾ ਸਹਾਰਨਯੋਗ ਹੈ।
ਅੱਗੇ ਜਾ ਕੇ ਵੀ ਕੁਝ ਨਦੀਆਂ ਜਿਹੜੀਆਂ ਨੇ ਉਹ ਸੁਮੇਲ ਹੁੰਦਾ ਇਹਦੇ ਨਾਲ, ਛੋਟੀਆਂ ਛੋਟੀਆਂ ਨਹਿਰਾਂ।
ਛੋਟੇ ਛੋਟੀਆਂ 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 ਸੁਆਂ ਨਦੀਆਂ ਬੰਨ, ਜਿੱਦਾਂ ਕਹਿ ਲਓ ਕਿ ਉੱਧਰੋਂ ਫਿਰ ਉਹ ਥੀਨ ਡੈਮ ਵਾਲੇ ਏਰੀਆ ਦਾ ਵੀ ਕੁਛ ਪੈਂਦਾ ਘੁੰਮ ਫਿਰ ਕੇ, ਉਹ ਜਦੋਂ ਇਕੱਠਾ ਹੁੰਦਾ ਤਾਂ ਥੱਲੜੇ ਪਾਸੇ ਨੁਕਸਾਨ ਹੁੰਦਾ। ਇਹ ਡਿਸਟ੍ਰਿਕਟ ਰੂਪਨਗਰ ਇਸ ਵੇਲੇ ਕੰਟਰੋਲ 'ਚ ਹੈ, ਸਿਰਫ ਥੋੜ੍ਹੇ ਪਿੰਡਾਂ 'ਚ ਪਾਣੀ ਗਿਆ ਸੀਗਾ, ਉਹ ਵੀ ਥੋੜ੍ਹੀ ਦੇਰ ਬਾਅਦ ਉਤਰ ਗਿਆ ਸੀ, ਮੌਕੇ 'ਤੇ ਪਹੁੰਚ ਗਏ ਸੀਗੇ। ਕੁਛ ਪੁਲੀਆਂ ਦੇ ਕਾਜ਼ਵੇ ਥੋੜ੍ਹੇ ਖਰਾਬ ਹੋਏ ਆ ਤੇ ਇੱਕ ਦੋ ਆਰਜੀ ਰਸਤੇ ਸਵਾਂ ਨਦੀ 'ਚ ਖੜ੍ਹੇ ਆ, ਬਾਕੀ ਬੜੀ ਮਾਲਕ ਦੀ ਇਸ ਵਕਤ ਕਿਰਪਾ ਹੈ।
ਠੀਕ ਹੈ, ਤਾਂ ਸਿੱਧੇ ਤੌਰ ਤੇ ਗੱਲ ਇਹ ਹੈ ਕਿ Ropar ਦੇ ਵਿੱਚ ਜਿਸ ਤਰ੍ਹਾਂ ਦੇ ਨਾਲ ਦਿਖਾਇਆ ਜਾਂਦਾ, ਤੁਸੀਂ ਇੱਕ ਇੱਕ ਤੁਹਾਨੂੰ ਤਸਵੀਰ ਦਿਖਾਉਂਦੇ ਆ, ਕੈਮਰਾਮੈਨ ਮੇਰੇ ਨਾਲ ਅਮਨ ਆ, ਅਮਨ ਇਹ ਵਾਲੀ ਤਸਵੀਰ ਦਿਖਾਓ ਕਿ ਆਮ ਲੋਕ ਜਿਹੜੇ ਨੇ ਉਹ ਬਿਲਕੁਲ ਰੂਟੀਨ ਦੀ ਤਰ੍ਹਾਂ ਹੀ ਕੰਮ ਕਰ ਰਹੇ ਆ ਇੱਥੇ।
ਮੱਛੀਆਂ ਨੂੰ ਫੜਨਾ ਜਾਂ ਆਮ ਤੌਰ ਤੇ ਜਿਵੇਂ ਲੋਕ ਆਉਂਦੇ ਆ। ਪਰ ਜੇਕਰ ਦੋ ਹਜ਼ਾਰ ਤੇਈ ਵਾਲੀ ਤਸਵੀਰ ਜਦੋਂ ਅਸੀਂ ਯਾਦ ਕਰਦੇ ਹਾਂ ਤਾਂ ਇਹਦੇ ਨੇੜੇ ਵੀ ਪੁਲਿਸ ਜਿਹੜੀ ਆ ਉਹ ਲੋਕਾਂ ਨੂੰ ਖੜਨ ਨਹੀਂ ਸੀ ਦੇ ਰਹੀ, ਕਿਉਂਕਿ ਪਾਣੀ ਬਹੁਤ ਜ਼ਿਆਦਾ ਚੜਿਆ ਹੋਇਆ ਸੀ ਉੱਪਰ ਦੋ ਹਜ਼ਾਰ ਤੇਈ ਦੇ ਵਿੱਚ। ਬੇਸ਼ੱਕ ਇਸ ਵਾਰ ਸਤਲੁਜ ਦੇ ਵਿੱਚ ਕੁਝ ਜਿਹੜੀ ਹੈ ਉਹ ਰਾਹਤ ਹੈਗੀ ਆ, ਪਰ ਜੇਕਰ ਅਸੀਂ ਬਿਆਸ ਵਾਲੇ ਪਾਸੇ ਦੀ ਗੱਲ ਕਰੀਏ, ਬਿਆਸ ਵਾਲੇ ਪਾਸੇ ਜ਼ਰੂਰ ਇਸ ਵੇਲੇ ਟੈਨਸ਼ਨ ਵਰਗਾ ਮਾਹੌਲ ਬਣਿਆ ਹੋਇਆ, ਪਰ ਜਿਸ ਤਰੀਕੇ ਦੇ ਨਾਲ ਸਤਲੁਜ ਦੇ ਵਿੱਚ ਕੁਝ ਓਵਰਫਲੋ ਜਿਹੜਾ ਫਿਰੋਜ਼ਪੁਰ ਏਰੀਏ ਦੇ ਵਿੱਚ ਜਾ ਕੇ ਹੁੰਦਾ, ਉਹ ਅਜਿਹੀਆਂ ਸਥਿਤੀਆਂ ਜ਼ਰੂਰ ਹੈਗੀਆਂ। ਜਿਵੇਂ ਅਸੀਂ ਪਹਿਲਾਂ ਜ਼ਿਕਰ ਕੀਤਾ ਕਿ ਆਮ ਨਾਲੋਂ ਪਾਣੀ ਜ਼ਰੂਰ ਇਸ ਹੈੱਡਵਰਕਸ ਤੋਂ ਵੱਧ ਛੱਡਿਆ ਹੋਇਆ, ਇਸੇ ਤਰ੍ਹਾਂ ਦੇ ਨਾਲ ਫਿਰ ਹਰੀਕੇ ਹਰੀਕੇ ਜਾ ਕੇ ਜਦੋਂ ਹੈੱਡ ਤੋਂ ਉੱਥੋਂ ਪਾਣੀ ਛੱਡਿਆ ਜਾਂਦਾ ਤੇ ਆਮ ਨਾਲੋਂ ਜਦੋਂ ਵੱਧ ਛੱਡਾਂਗੇ, ਦਰਿਆ ਦੀ ਕਪੈਸਿਟੀ ਤੋਂ ਵੱਧ ਛੱਡ ਦਿਆਂਗੇ, ਤਾਂ ਫਿਰ ਉਹ ਓਵਰਫਲੋ ਹੁੰਦਾ। ਕੰਢੇ ਟੁੱਟਣ ਵਾਲੀ ਜਾਂ ਬੰਨ ਟੁੱਟਣ ਵਾਲੀ ਹਾਲੇ ਸਥਿਤੀ ਸਤਲੁਜ ਦੇ ਵਿੱਚ ਪੈਦਾ ਹਾਲ ਦੀ ਘੜੀ ਨਹੀਂ ਹੋਈ। ਅਸੀਂ ਉਮੀਦ ਕਰਦੇ ਹਾਂ ਤੇ ਅਸੀਂ ਵਾਹਿਗੁਰੂ ਅੱਗੇ ਇਹੋ ਹੀ ਅਰਦਾਸ ਕਰਦੇ ਹਾਂ ਕਿ ਅਜਿਹਾ ਮੌਕਾ ਦੁਬਾਰਾ ਨਾ ਆਵੇ ਕਿ ਲੋਕਾਂ ਨੂੰ ਫੇਰ ਤੋਂ ਮੁਸੀਬਤ ਦਾ ਸਾਹਮਣਾ ਕਰਨਾ ਪਵੇ। ਆਪਣੇ ਸਹਿਯੋਗੀ ਅਮਨ ਦੇ ਨਾਲ ਮੈਂ ਰਵੀ ਸੰਗਰਾਹੁਰ ਦਾ unmute Ropar.